ਅੰਮ੍ਰਿਤਾ ਵੜਿੰਗ ਦੇ ਭਰਾ ਨੇ ਜਿਹੜੇ, ਉਹ ਵੀ ਆਮ ਆਦਮੀ ਪਾਰਟੀ 'ਚ ਪਿਛਲੇ ਦਿਨਾਂ 'ਚ ਸ਼ਾਮਿਲ ਹੋ ਗਏ।
ਦੇਖਿਓ, ਹੌਲੀ ਹੌਲੀ ਰਾਜਾ ਵੜਿੰਗ ਨਾ ਆ ਜਾਵੇ ਕਿਤੇ। ਇਹ ਹੁਣ ਕਾਂਗਰਸ ਦੇ ਲੱਡੂ ਮੁੱਕ ਗਏ ਹੋਏ ਆ।
ਲੁਧਿਆਣੇ ਦੇ ਲੋਕ ਕੀ ਡਿਮਾਂਡ ਕਰਦੇ ਨੇ ਕਿ ਜਦੋਂ ਐਮਪੀ ਦੀ ਸੀਟ ਤੁਹਾਨੂੰ ਮਿਲੇ ਤਾਂ ਕਿਹੜਾ ਸੁਧਾਰ ਹੈ ਜਿਹੜਾ ਸਭ ਤੋਂ ਪਹਿਲਾਂ ਹੋਣਾ ਚਾਹੀਦਾ?
ਤੇ ਬਹੁਤ ਪਿਆਰ ਮਿਲ ਰਿਹਾ, ਹਰ ਦੁਕਾਨਦਾਰ, ਹਰ ਮਹੱਲਾ ਨਿਵਾਸੀ ਸਾਰੇ ਖੜ ਕੇ ਆਸ਼ੀਰਵਾਦ ਦੇ ਰਹੇ ਆ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਥੋਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅਸ਼ੋਕ ਪੱਪੀ ਪਰਾਸ਼ਰ, ਜੋ ਕਿ ਲੁਧਿਆਣਾ ਤੋਂ ਐਮਪੀ ਉਮੀਦਵਾਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦਾ ਲੱਗ ਰਿਹਾ ਰੋਡ ਸ਼ੋਅ ਦੇ ਵਿੱਚ ਇਕੱਠ ਇੰਨਾ ਦੇਖ ਕੇ?
ਅੱਜ ਗਿੱਲ ਹਲਕੇ ਚ, ਸੰਗੋਵਾਲ ਦੇ ਏਰੀਏ ਚ, ਗਿੱਲ ਹਲਕੇ ਚ ਆਏ ਆ। ਬਹੁਤ ਲੋਕਾਂ ਦਾ ਰੋਡ ਸ਼ੋਅ ਦੇ ਤੌਰ ਦੇ ਉੱਤੇ ਬਹੁਤ ਪਿਆਰ ਮਿਲ ਰਿਹਾ। ਹਰ ਦੁਕਾਨਦਾਰ, ਹਰ ਮਹੱਲਾ ਨਿਵਾਸੀ ਸਾਰੇ ਖੜ ਕੇ ਆਸ਼ੀਰਵਾਦ ਦੇ ਰਹੇ ਆ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਵਿਰੋਧੀਆਂ ਵੱਲੋਂ ਲਗਾਤਾਰ ਤੰਜ ਕੱਸੇ ਜਾ ਰਹੇ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਵਿਰੋਧੀਆਂ ਦੇ ਕੋਲ ਇਹੀ ਕੁਛ ਰਹਿ ਗਿਆ, ਬਾਕੀ ਸਾਰਾ ਕੁਝ ਚਲੇ ਗਿਆ ਹੁਣ।
ਜੀ, ਤੇ ਕਾਂਗਰਸ ਨੂੰ ਕਿਵੇਂ ਵੇਖਦੇ ਹੋ? ਕਾਂਗਰਸ ਦੇ ਵਿੱਚ ਬੈਂਸ ਬ੍ਰਦਰ ਨੇ ਜਿਹੜੇ, ਉਹ ਸ਼ਾਮਿਲ ਹੋ ਗਏ ਨੇ। ਜੇ ਗੱਲ ਕਰੀਏ ਅੰਮ੍ਰਿਤਾ ਵੜਿੰਗ ਦੇ ਭਰਾ ਨੇ ਜਿਹੜੇ, ਉਹ ਵੀ ਆਮ ਆਦਮੀ ਪਾਰਟੀ 'ਚ ਪਿਛਲੇ ਦਿਨਾਂ 'ਚ ਸ਼ਾਮਿਲ ਹੋ ਗਏ।
ਦੇਖਿਓ, ਹੌਲੀ ਹੌਲੀ ਰਾਜਾ ਵੜਿੰਗ ਨਾ ਆ ਜਾਵੇ ਕਿਤੇ ਲਾਸਟ ਵੇਲੇ। ਇਹ ਹੁਣ ਕਾਂਗਰਸ ਦੇ ਲੱਡੂ ਮੁੱਕ ਗਏ ਹੋਏ ਆ।
ਲੱਗਦਾ ਵੀ ਰਾਜਾ ਵੜਿੰਗ ਜੇ ਆਂਦਾ ਤਾਂ ਉਹਨੂੰ ਸ਼ਾਮਿਲ ਕਰੋਗੇ?
ਬਾਹਰਲੇ ਬੰਦੇ ਦੀ ਕੋਈ ਵੈਲਿਊ ਨਹੀਂ ਇੱਥੇ, ਲੋਕਲ ਬੰਦਾ ਚਾਹੀਦਾ।
ਜੀ, ਤੇ ਬਾਕੀ ਜਿਹੜੇ ਜਿਵੇਂ ਆਪਾਂ ਕੈਂਡੀਡੇਟ ਦੀ ਗੱਲ ਕਰ ਲਈਏ, ਆਪਣੇ ਅਕਾਲੀ ਦਲ ਤੋਂ ਜਿਹੜੇ ਕੈਂਡੀਡੇਟ ਨੇ ਰਣਜੀਤ ਢਿੱਲੋਂ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਗੱਲ ਸੁਣੋ, ਰਣਜੀਤ ਢਿੱਲੋਂ ਆਪ ਬੰਦਾ ਵਧੀਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਸਾਡੇ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਬੈਠੇ ਪਾਠ ਕਰਦੇ ਸਿੰਘਾਂ ਦੇ ਗੋਲੀ ਚਲਾਈ ਆ, ਉਹ ਲੋਕਾਂ ਦੇ ਮਨਾਂ ਚੋਂ ਨਹੀਂ ਨਿਕਲਣਾ ਉਹ।
ਜੀ, ਤੇ ਹੁਣ ਲੋਕਾਂ ਦੀ ਕੀ ਡਿਮਾਂਡ ਹੈ? ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋ, ਲੋਕ ਕੀ ਕਹਿੰਦੇ ਨੇ, ਕੀ ਚਾਹੀਦਾ ਲੁਧਿਆਣੇ ਨੂੰ?
ਲੁਧਿਆਣੇ ਲਈ ਵਧੀਆ ਵਾ ਸਾਰਾ। ਚਲੋ ਚਲੋ, ਸਾਰਾ ਕੁਝ ਵਧੀਆ ਵਾ।
ਲੁਧਿਆਣੇ ਦੇ ਲੋਕ ਕੀ ਡਿਮਾਂਡ ਕਰਦੇ ਨੇ ਕਿ ਜਦੋਂ ਐਮਪੀ ਦੀ ਸੀਟ ਤੁਹਾਨੂੰ ਮਿਲੇ ਤਾਂ ਕਿਹੜਾ ਸੁਧਾਰ ਹੈ ਜਿਹੜਾ ਸਭ ਤੋਂ ਪਹਿਲਾਂ ਹੋਣਾ ਚਾਹੀਦਾ?
ਸੁਧਾਰ ਦੇਖੋ, ਲੁਧਿਆਣੇ ਦਾ ਬਹੁਤ ਕੁਝ ਕਰਨ ਵਾਲਾ, ਪਿਛਲਿਆਂ ਨੇ ਕੁਝ ਕੀਤਾ ਨਹੀਂਗਾ। ਹੁਣ ਲੁਧਿਆਣੇ ਦੇ ਲੋਕ ਅਗਰ ਮੈਨੂੰ ਮੌਕਾ ਦਊਗੇ ਤੇ ਮੈਂ ਲੋਕਾਂ ਦੀ ਸੇਵਾ ਕਰਨੀ ਆ।
ਜੀ, ਸੋ ਐਮਪੀ ਕੈਂਡੀਡੇਟ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਕਹਿਣਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਆ। ਪਹਿਲਾਂ ਵਾਲੇ ਜਿਹੜੇ ਸੀਗੇ, ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਤੇ ਹੁਣ ਮੈਂ ਲੋਕਾਂ ਦੀ ਸੇਵਾ ਕਰੂੰਗਾ, ਲੋਕਾਂ ਦੇ ਲਈ ਹਾਜ਼ਰ ਰਹੂੰਗਾ। ਤੇ ਤਸਵੀਰਾਂ ਵਿਖਾ ਸਕਦੇ ਆ ਤੁਹਾਨੂੰ, ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਗਿੱਲ ਹਲਕੇ ਦੇ ਵਿੱਚ। ਇਹ ਰੋਡ ਸ਼ੋਅ ਐਮਪੀ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ, ਉਹਨਾਂ ਦੇ ਨਾਲ ਐਮਐਲਏ ਜੀਵਨ ਸਿੰਘ ਸੰਗੋਵਾਲ ਨੇ ਜਿਹੜੇ ਕਿ ਉਹ ਵੀ ਨੇ ਤੇ ਰੋਡ ਸ਼ੋਅ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ, ਜਿੱਥੇ ਕਿ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਨੇ ਜਿਹੜੇ ਕਿ ਉਹ ਲੋਕਾਂ ਦੇ ਉੱਤੇ ਫੁੱਲ ਬਰਸਾਉਂਦੇ ਹੋਏ ਜਾ ਰਹੇ ਨੇ। ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ।